ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸੈਲਫ ਅਵੇਅਰਨੈਸ ਬਾਰੇ, ਜਿਸ ਨੂੰ ਆਪਾਂ ਆਪਾ ਚੌਕਸੀ ਵੀ ਕਹਿ ਦਿੰਨੇ ਆ। ਇਮੋਸ਼ਨਲ ਸੈਲਫ ਅਵੇਅਰਨੈਸ ਆਪਣੇ ਗੁਣਾਂ ਤੇ ਔਗਣਾਂ ਨੂੰ ਜਾਣਨ ਦੀ ਯੋਗਤਾ ਦਾ ਨਾਮ ਹੈ। ਇਹ ਇਨਸਾਨ ਦੇ ਆਪਾ ਜਾਬਤੇ ਦੀ ਸ਼ੁਰੂਆਤ ਹੈ। ਐਕੂਰੇਟ ਸੈਲਫ ਅਸੈਸਮੈਂਟ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇੱਕ ਸੱਚਾ ਦੋਸਤ ਤੁਹਾਨੂੰ ਸਾਹਮਣੇ ਛੁਰਾ ਮਾਰੇਗਾ, ਉਹ ਤੁਹਾਡੇ ਪਿੱਠ ਪਿੱਛੇ ਨਹੀਂ ਤੁਹਾਡੀ ਕੋਈ ਗੱਲ ਦੱਸੇਗਾ, ਤੁਹਾਨੂੰ ਸਾਹਮਣੇ ਤੁਹਾਡੇ ਨੈਗੇਟਿਵ ਤੇ ਪੋਜ਼ਿਟਿਵ ਪੁਆਇੰਟਸ ਬਾਰੇ ਦੱਸੇਗਾ। ਦਰੁਸਤ ਆਪਾ ਪੜਚੋਲ ਵਿੱਚ ਸ਼ਕਤੀਆਂ ਤੇ ਕਮਜ਼ੋਰੀਆਂ ਨੂੰ ਜਾਣਨ ਦੀ ਯੋਗਤਾ ਹੈ। ਇਸ ਕਾਰਜ ਸ਼ਕਤੀ ਵਾਲੇ ਲੋਕ ਆਪਣੀਆਂ ਯੋਗਤਾਵਾਂ ਤੇ ਸੀਮਾਵਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਉਹ ਦੂਜਿਆਂ ਤੋਂ ਸਿੱਖਣ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਨੇ ਤੇ ਉਹਨਾਂ ਦੀਆਂ ਗਲਤੀਆਂ ਤੋਂ ਆਪਣੇ ਵਾਸਤੇ ਤਜਰਬਾ ਹਾਸਲ ਕਰਦੇ ਨੇ। ਇਹ ਬਹੁਤ ਮਹੱਤਵਪੂਰਨ ਇਨਸਾਨੀ ਕਾਬਲੀਅਤ ਹੈ, ਕਿਉਂਕਿ ਇਹ ਸਾਡੇ ਵਿੱਚ ਹਾਂ ਪੱਖੀ ਤਬਦੀਲੀਆਂ ਦੀ ਬੁਨਿਆਦ ਹੈ। ਜਿਹੜੇ ਲੋਕ ਦੂਜਿਆਂ ਤੋਂ ਕੁਝ ਸਿੱਖਣ ਵਾਸਤੇ ਤਿਆਰ ਨਹੀਂ, ਉਹ ਕਾਮਯਾਬ ਨਹੀਂ ਹੋ ਸਕਦੇ। ਯਾਦ ਰੱਖੋ, ਜੇ ਤੁਸੀਂ ਆਪਣੀ ਟੈਨਿਸ ਦੀ ਗੇਮ ਵਿੱਚ ਬਿਹਤਰੀ ਚਾਹੁੰਦੇ ਹੋ ਤਾਂ ਆਪਣੇ ਕੋਚ ਨੂੰ ਧਿਆਨ ਨਾਲ ਸੁਣੋ ਤੇ ਚੰਗੇ ਖਿਡਾਰੀਆਂ ਨਾਲ ਖੇਡੋ, ਬਾਕੀ ਸਭ ਆਪਣੇ ਆਪ ਹੁੰਦਾ ਰਹੇਗਾ। ਇਹ ਯੋਗਤਾ ਸਾਰੇ ਕਾਮਯਾਬ ਲੋਕਾਂ ਵਿੱਚ ਪਾਈ ਜਾਂਦੀ ਹੈ। ਉਹ ਆਪਣੇ ਵਾਸਤੇ ਬਹੁਤ ਉੱਚਾ ਨਿਸ਼ਾਨਾ ਰੱਖਦੇ ਨੇ ਤੇ ਉਸ ਨੂੰ ਹਾਸਲ ਕਰਨ ਵਾਸਤੇ ਸਭ ਤੋਂ ਪਹਿਲਾਂ ਸਿੱਖਣ ਤੇ ਜ਼ੋਰ ਦਿੰਦੇ ਨੇ। ਆਪਣੀਆਂ ਕਮਜ਼ੋਰੀਆਂ ਤੇ ਗਲਤੀਆਂ ਦਾ ਅਹਿਸਾਸ ਕਰਨ ਵਾਸਤੇ ਇੱਕ ਹਿੰਮਤ ਦੀ ਲੋੜ ਹੁੰਦੀ ਹੈ, ਇੱਕ ਦਲੇਰਾਨਾ ਸੋਚ ਦੀ ਲੋੜ ਹੁੰਦੀ ਹੈ। ਆਪਾ ਭਰੋਸਾ ਲੋਕ ਆਪਾ ਭਰੋਸੇ ਵਾਲੇ ਲੋਕ ਹਮੇਸ਼ਾ ਜੇਤੂ ਬਣਦੇ ਨੇ। ਭਰੋਸੇ ਵਿੱਚ ਹੋਣ ਤੇ ਸ਼ੇਖੀਖੋਰ ਹੋਣ ਵਿੱਚ ਫਰਕ ਹੈ। ਆਪਾ ਪੜਚੋਲ ਦੱਸਦਾ ਹੈ ਕਿ ਤੁਸੀਂ ਕੀ ਕਰ ਸਕਦੇ ਹੋ ਤੇ ਆਪਾ ਭਰੋਸਾ ਦੱਸਦਾ ਹੈ ਕਿ ਤੁਸੀਂ ਕਰ ਸਕਦੇ ਹੋ, ਆਪਨੇ ਜੋ ਟੀਚਾ ਰੱਖਿਆ ਹੈ ਉਸ ਨੂੰ ਪੂਰਾ ਕਰ ਸਕਦੇ ਹੋ। ਤੁਸੀਂ ਸੈਲਫ ਮੈਨੇਜਮੈਂਟ ਕਰ ਸਕਦੇ ਹੋ, ਜਿਸ ਵਿੱਚ ਤੁਸੀਂ ਸੈਲਫ ਕੰਟਰੋਲ ਕਰ ਸਕਦੇ ਹੋ। ਸਾਰੇ ਕਾਮਯਾਬ ਲੋਕਾਂ ਵਿੱਚ ਆਪਾ ਜਾਬਤਾ ਜਾਂ ਆਪਾ ਕਾਬੂ ਦੀ ਖੂਬੀ ਹੁੰਦੀ ਹੈ। ਮੁਸ਼ਕਲ ਤੇ ਗੁੰਝਲਦਾਰ ਹਾਲਾਤਾਂ ਵਿੱਚ ਸ਼ਾਂਤ ਤੇ ਠਰਮੇ ਨਾਲ ਰਹਿਣ ਦੀ ਯੋਗਤਾ ਸਿਰਫ ਆਗੂ ਲੋਕਾਂ ਵਿੱਚ ਹੁੰਦੀ ਹੈ। ਇਸ ਯੋਗਤਾ ਦੇ ਮਾਲਕ ਕਾਰੋਬਾਰੀ ਲੋਕ ਆਪਣੀ ਟੀਮ ਦੀ ਨਿਗਰਾਨੀ ਚੰਗੀ ਤਰ੍ਹਾਂ ਕਰ ਸਕਦੇ ਨੇ। ਉਹ ਆਪਣੇ ਮਾਤਹਿਤਾਂ ਦੀ ਹੌਸਲਾ ਅਫਜ਼ਾਈ ਕਰ ਸਕਦੇ ਨੇ ਜਿਸ ਦੀ ਕਿ ਉਹਨਾਂ ਨੂੰ ਲੋੜ ਹੁੰਦੀ ਹੈ। ਫੌਜੀ ਅਫਸਰਾਂ ਵਿੱਚ ਇਸ ਯੋਗਤਾ ਦੀ ਵੱਡੀ ਅਹਿਮੀਅਤ ਹੁੰਦੀ ਹੈ ਤੇ ਇਸੇ ਤਰ੍ਹਾਂ ਕ੍ਰਿਕਟ ਦੇ ਚੰਗੇ ਖਿਡਾਰੀਆਂ ਵਾਸਤੇ ਵੀ। ਆਪਾ ਕਾਬੂ ਨਾਲ ਤੁਸੀਂ ਆਪਣੇ ਗੁੱਸੇ, ਖਾਹਿਸ਼ਾਂ ਤੇ ਮੂਡ ਨੂੰ ਸਹੀ ਦਿਸ਼ਾ ਵਿੱਚ ਰੱਖ ਸਕਦੇ ਹੋ। ਸੈਲਫ ਅਵੇਅਰਨੈਸ ਵਿੱਚ ਅਗਲਾ ਗੁਣ ਆਉਂਦਾ ਹੈ ਟਰਸਟਵਰਦੀਨੈਸ ਦਾ, ਭਰੋਸੇਯੋਗਤਾ ਦਾ। ਇਹ ਯੋਗਤਾ ਦੇ ਮਾਲਕ ਲੋਕ ਚੰਗੀ ਨੀਅਤ ਵਾਲੇ ਤੇ ਸਪਸ਼ਟ ਹੁੰਦੇ ਨੇ। ਉਹ ਉੱਚੇ ਅਖਲਾਕ ਤੇ ਸਿਧਾਂਤਾਂ ਵਾਲੇ ਲੋਕ ਹੁੰਦੇ ਨੇ। ਚੇਤਨਤਾ ਆਪਾ ਚੌਕਸੀ ਦਾ ਇੱਕ ਹੋਰ ਗੁਣ ਹੈ। ਚੇਤਨਤਾ, ਨੇਕ ਨੀਤੀ ਤੇ ਚੰਗੀ ਜ਼ਮੀਰ ਵਾਲੇ ਲੋਕ ਸਭ ਕੰਮ ਆਪਣੇ ਆਪ ਕਰਦੇ ਨੇ। ਉਹ ਬਿਨਾਂ ਕਿਸੇ ਦੀ ਨਿਗਰਾਨੀ ਤੋਂ ਹੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਨੇ। ਉਹ ਜ਼ਿੰਦਗੀ ਦੇ ਹਰ ਖੇਤਰ ਵਿੱਚ ਇਮਾਨਦਾਰ ਰਹਿੰਦੇ ਨੇ ਤੇ ਚੌਕਸ ਵੀ।
ਉਹਨਾਂ ਵਿੱਚ ਕਬੂਲਣ ਯੋਗਤਾ ਦੀ ਸ਼ਮਤਾ ਹੁੰਦੀ ਹੈ। ਅੱਜ ਦੇ ਯੁੱਗ ਵਿੱਚ ਜਦੋਂ ਬਦਲਾਅ ਬਹੁਤ ਤੇਜ਼ੀ ਨਾਲ ਹੋ ਰਹੇ ਨੇ, ਆਪਣੇ ਆਪ ਨੂੰ ਹਰ ਤਰ੍ਹਾਂ ਦੇ ਮਾਹੌਲ ਵਿੱਚ ਢਾਲ ਲੈਣ ਦੀ ਯੋਗਤਾ ਯਾਨੀ ਕਬੂਲਣ ਦੀ ਸ਼ਕਤੀ ਬਹੁਤ ਅਰਥ ਭਰਪੂਰ ਹੁੰਦੀ ਹੈ। ਇਸ ਨਾਲ ਤੁਸੀਂ ਵੱਖ-ਵੱਖ ਹਾਲਾਤਾਂ ਵਿੱਚ ਵੀ ਆਪਣੇ ਕੰਮ ਨਿਪਟਾ ਸਕਦੇ ਹੋ। ਇਸ ਨਾਲ ਤੁਸੀਂ ਯੋਗਤਾ ਵਾਲੇ ਲੋਕ ਬਣ ਸਕਦੇ ਹੋ ਤੇ ਅਸੁਖਾਵੇਂ ਤੇ ਮੁਸ਼ਕਿਲ ਹਾਲਾਤਾਂ ਵਿੱਚ ਵੀ ਗੁੰਝਲਦਾਰ ਮਸਲਿਆਂ ਨਾਲ ਨਿਪਟ ਸਕਦੇ ਹੋ। ਮੌਕੇ ਕਦੇ ਨਹੀਂ ਖੁੰਝਦੇ, ਜਿਹੜਾ ਤੁਸੀਂ ਲੰਘਾ ਦਿੰਦੇ ਹੋ ਕੋਈ ਹੋਰ ਵਰਤ ਲੈਂਦਾ ਹੈ। ਅਗਲੀ ਸਫਲਤਾ ਦੀ ਕੁੰਜੀ ਹੈ ਪ੍ਰੇਰਨਾ ਦੀ ਕੁੰਜੀ। ਇਹ ਰੁਚੀ ਰੱਖਣਾ ਕਿ ਖਾਸ ਯੋਗਤਾ ਹੈ ਜੋ ਤੁਹਾਡੇ ਆਲੋਚਕਾਂ ਤੇ ਚੰਗੇ ਨਿਸ਼ਾਨਿਆਂ ਨਾਲ ਜੁੜਦੀ ਹੈ। ਇਹ ਸਭ ਤਰ੍ਹਾਂ ਦੀਆਂ ਰੋਕਾਂ ਤੇ ਹਾਰਾਂ ਦਾ ਮੁਕਾਬਲਾ ਕਰ ਸਕਦੀ ਹੈ। ਇਹ ਲੋਕ ਇੱਕ ਨਾਅਰੇ ਨੂੰ ਅਪਣਾਉਂਦੇ ਨੇ ਕਿ ਤੁਸੀਂ ਚਾਂਦੀ ਨਹੀਂ ਜਿੱਤ ਸਕਦੇ, ਪਰ ਸੋਨਾ ਜ਼ਰੂਰ ਗਵਾ ਲੈਂਦੇ ਹੋ। ਅਗਲਾ ਸਟੈਪ ਹੈ ਪਹਿਲ ਕਦਮੀ। ਜੇ ਤੁਸੀਂ ਅੱਛੀ ਯੋਗਤਾ ਰੱਖਣੀ ਹੈ, ਆਪਣੀ ਸੈਲਫ ਅਵੇਅਰਨੈਸ ਰੱਖਣੀ ਚਾਹੁੰਦੇ ਹੋ, ਤਾਂ ਤੁਹਾਨੂੰ ਇਨੀਸ਼ੀਏਟਿਵ ਲੈਣਾ ਪੈਣਾ ਹੈ, ਕਦਮ ਚੁੱਕਣਾ ਪੈਣਾ ਹੈ ਆਪਣੇ ਆਪ ਨੂੰ ਬਦਲਣ ਦੇ ਲਈ, ਆਪਣੇ ਆਲੇ ਦੁਆਲੇ ਨੂੰ ਬਦਲਣ ਦੇ ਲਈ, ਆਪਣੇ ਸੁਪਨੇ ਪੂਰੇ ਕਰਨ ਦੇ ਲਈ। ਤੁਸੀਂ ਇਹ ਸਾਰੇ ਗੁਣ ਅਪਣਾ ਕੇ ਕਾਮਯਾਬੀ ਦੀਆਂ ਮੰਜ਼ਿਲਾਂ ਵੱਲ ਵਧ ਸਕਦੇ ਹੋ। ਧੰਨਵਾਦ।